ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਆ ਜਿਹੜਾ ਜ਼ਰੂਰ ਦਬਾ ਲਿਓ। ਤੇ ਅੱਜ ਗੱਲ ਵੀਰੇ ਆਪਾਂ ਕਰਾਂਗੇ ਕਣਕ ਵਾਲੇ ਵਾਹਣ ਦੇ ਵਿੱਚ ਜਿਹੜੀਆਂ ਮੱਕੀਆਂ ਆਪਾਂ ਬੀਜ ਦਿਆਂਗੇ ਉਹਦੇ ਟੌਪਿਕ ਦੇ ਉੱਪਰ, ਤੇ ਵੀਡੀਓ ਨਾਲ ਬਣੇ ਰਹੋ ਵੀਰੇ। ਜਿੰਨੀ ਕੁ ਆਪਣੇ ਕੋਲ ਤਿਲਫੁਲ ਜਾਣਕਾਰੀ ਹੈਗੀ ਆ ਮੱਕੀਆਂ ਦੇ ਬੀਜਾਂ ਸੰਬੰਧੀ ਤੇ ਜਿੱਦਾਂ ਆਪਾਂ ਕਹੀਏ ਮੱਕੀ ਦੇ ਬਿਜਾਈ ਸੰਬੰਧੀ, ਉਹ ਆਪਾਂ ਸਾਰੀ ਤੁਹਾਡੇ ਨਾਲ ਇਹ 'ਚ ਸ਼ੇਅਰ ਕਰਾਂਗੇ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਉਹ ਕਣਕ ਵਾਲੇ ਵੱਢ ਦੇ ਵਿੱਚ ਮੱਕੀ ਦੀ ਬਿਜਾਈ ਕਰਦੇ ਨੇ ਸਾਈਲੇਜ ਵਗੈਰਾ ਪਾਉਣ ਦੇ ਲਈ। ਤੇ ਆਜੋ ਵੀਰੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਕਿਸਾਨ ਵੀਰੋ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਦਾ ਗਾ, ਤੁਸੀਂ ਖੇਤ ਆਪਦਾ ਉਹ ਚੁਣੋ ਜਿਹਦੇ 'ਚ ਤੁਹਾਡੇ ਖੇਤ ਦੇ ਵਿੱਚ ਸਲਫੋ ਸਾਲਟ ਨਾ ਹੋਇਆ ਹੋਵੇ। ਸਲਫੋ ਸਲਫਰੌਨ ਸਾਲਟ ਆ ਜਿਹੜਾ ਉਹ ਤੁਹਾਡੇ ਖੇਤ ਦੇ ਵਿੱਚ ਨਾ ਹੋਇਆ ਹੋਵੇ, ਲੀਡਰ ਦਵਾਈ। ਖੇਤ ਤੁਸੀਂ ਵਧੀਆ ਚੂਜ਼ ਕਰ ਲੈਣਾ ਤਕੜਾ, ਤੇ ਖੇਤ ਉਹ ਚੂਜ਼ ਕਰਨਾ ਵੀਰੇ ਜਿਹਦੇ 'ਚ ਤੁਹਾਡੇ ਝੋਨਾ ਸੌਰੀ ਕਣਕ ਆ ਜਿਹੜੀ ਜਲਦੀ ਵੱਢੀ ਜਾਵੇ। ਇੱਕ ਮੈਂ ਤੁਹਾਨੂੰ ਹੋਰ ਥੋੜ੍ਹੀ ਜਿਹੀ ਗੱਲ ਐਡ ਆਨ ਕਰ ਦਿੰਦਾ, ਜਿਹੜਾ ਆਪਣਾ ਪਰਸਨਲ ਤਜਰਬਾ ਵੀ ਖੇਤ ਵੀਰੇ ਉੱਚਾ ਖੇਤ ਸਿਲੈਕਟ ਕਰਿਆ ਕਰੋ ਜਾਂ ਰੇਸਲਾ ਬਣ ਜਿੱਥੇ ਤੁਹਾਡਾ ਪਾਣੀ ਨਿਕਲ ਸਕੇ। ਜਦੋਂ ਕੱਲ੍ਹ ਨੂੰ ਤੁਸੀਂ ਮੰਨ ਕੇ ਚੱਲੋ ਵੀ ਤੁਹਾਡੇ ਖੇਤ ਦੇ ਵਿੱਚ ਸਮੱਸਿਆ ਆਉਂਦੀ ਆ ਪਾਣੀ ਪੂਣੀ ਖੜ੍ਹਨ ਦੀ, ਜਿੱਥੋਂ ਤੁਹਾਡਾ ਪਾਣੀ ਨਿਕਲ ਸਕੇ ਤੁਸੀਂ ਉਹ ਖੇਤ ਸਿਲੈਕਟ ਕਰਨਾ ਵੀਰੇ। ਤੇ ਇਹ ਤਾਂ ਗੱਲ ਹੋ ਗਈ ਵੀਰੇ ਆਪਣੇ ਖੇਤ ਦੀ। ਅੱਗੇ ਗੱਲ ਕਰਦੇ ਵੀਰੇ ਆਪਾਂ ਬੀਜ ਦੀ। ਪਹਿਲੇ ਨੰਬਰ ਤੇ ਤਾਂ ਵੀਰੇ ਤੁਸੀਂ ਬੀਜ ਉਹ ਚੂਜ਼ ਕਰਨਾ, ਵਧੀਆ ਕੰਪਨੀ ਦੇਖੋ, ਵਧੀਆ ਬੀਜ ਲਓ। ਆਪਾਂ ਕਿਸੇ ਬੀਜ ਦੀ ਪ੍ਰਮੋਸ਼ਨ ਨਹੀਂ ਕਰਦੇ, ਕੰਪਨੀ ਦੇ ਭਰੋਸੇ ਤੇ ਇੱਕ ਚੀਜ਼ ਤੇ ਬੀਜ ਲਓ, ਬਿੱਲ ਪੱਕਾ ਲਓ। ਬੀਜ ਜਿਹੜਾ ਲੈਣਾ ਵੀਰੇ ਕੰਪਨੀ ਤੋਂ ਉਹ ਲਓ ਜਿਹਦਾ ਟਾਈਮ ਪੀਰੀਅਡ ਛੋਟਾ ਹੋਵੇ ਤੇ ਕੱਦ ਕਾਠ ਸਹੀ ਹੋਵੇ, ਰੇਸੇ ਸਹੀ ਹੋਣ, ਵੀ ਗੁੱਦ ਦੀ ਮਾਤਰਾ ਜ਼ਿਆਦਾ ਹੋਵੇ ਉਹਦੇ 'ਚ, ਪੱਤਾ ਜ਼ਿਆਦਾ ਹੋਵੇ, ਸਾਈਲੇਜ ਆਪਣਾ ਜਿਹੜਾ ਝਾੜ ਸਾਈਲੇਜ ਦਾ ਝਾੜ ਜ਼ਿਆਦਾ ਹੋਵੇ। ਤੇ ਬੀਜ ਜਿੱਦਾਂ ਵੀਰੇ ਆਪਾਂ ਦੱਸ ਤੁਹਾਨੂੰ ਦੱਸ ਦਿੰਦੇ ਹਾਂ, syngenta ਦੇ ਆਉਂਦੇ ਨੇਗੇ ਜਿਵੇਂ ਸਤੱਤਰ ਪੰਜਾਹ ਵਗੈਰਾ, ਐਲ ਜੀ ਦੇ ਆਉਂਦੇ ਨੇ, ਐਕਸ ਬਾਨਵੇਂ ਮੱਕੀ ਬਹੁਤ ਬੀਜਦੀ ਹੈਗੀ, ਤੇ ਰਾਸੀ ਦੇ ਆਉਂਦੇ ਨੇਗੇ, ਤੇ ਬਾਕੀ Pioneer ਦਾ ਆਉਂਦਾ ਤੇਤੀ ਛਿਆਨਵੇਂ ਬੀਜ। ਤੇ ਇਹਨਾਂ 'ਚੋਂ ਵੀਰੇ Pioneer ਦਾ ਤੁਸੀਂ ਅੱਖਾਂ ਮੀਚ ਕੇ ਵੀ ਲਾ ਸਕਦੇ ਹੋ, ਕਿਉਂਕਿ ਉਹਦਾ ਸਾਈਲੇਜ ਦੇ ਲੇਖੇ Pioneer ਮੇਰੇ ਹਿਸਾਬ ਨਾਲ ਠੀਕ ਹੈ, ਕਿਉਂਕਿ ਆਪਾਂ ਵੀ ਬੀਜਦੇ ਰਹੇ ਹਾਂ। Bayer ਦੇ ਆਉਂਦੇ ਨੇ ਜਿੱਦਾਂ ਇਕਾਨਵੇਂ ਚੁਤਾਲੀ ਵਗੈਰਾ। ਤੇ ਮੈਂ ਤੁਹਾਨੂੰ ਵੀਰੇ ਦੱਸ ਦਾਂਗਾ, ਸਾਈਲੇਜ ਵਾਸਤੇ ਮੱਕੀ ਤੁਸੀਂ ਉਹ ਲਾਓ ਜਿਹਦਾ ਟਾਂਡਾ ਮੋਟਾ, ਤੇ ਪੱਤਾ ਵੀ ਜ਼ਿਆਦਾ ਹੋਵੇ, ਰੇਸਾ ਘੱਟ, ਸਾਈਡ ਤੋਂ ਸਿਲਕਾ ਘੱਟ ਹੋਵੇ ਟਾਂਡੇ ਦੇ ਵਿੱਚ, ਗੁੱਦ ਜ਼ਿਆਦਾ ਹੋਵੇ, ਰੇਸਾ ਪੋਲਾ ਹੋਵੇ। ਕੰਪਨੀ ਨਾਲ ਸਲਾਹ ਕਰਕੇ ਤੁਸੀਂ ਆਪਦੀ ਜਿਹੜੀ ਬਿਜਾਈ ਆ ਉਹ ਕਰ ਸਕਦੇ ਹੋ, ਕਿਉਂਕਿ ਕੰਪਨੀਆਂ ਦੇ ਫੀਲਡ ਆਫੀਸਰ ਹਰੇਕ ਪਿੰਡਾਂ ਦੇ ਵਿੱਚ ਹੁਣ ਘੁੰਮਦੇ ਰਹਿੰਦੇ ਨੇ ਤੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ ਇਸ ਚੀਜ਼ਾਂ ਦੇ ਵਿੱਚ, ਬੀਜਾਂ ਦੇ ਵਿੱਚ ਵੀ। ਜਾਓ, ਬਿੱਲ ਪੱਕਾ ਲਓ ਵੀਰੇ, ਵਧੀਆ ਕੰਪਨੀ ਦਾ ਬੀਜ ਲੈ ਕੇ ਬੀਜੋ ਤੇ ਬੀਜ ਵਧੀਆ ਲਓ, ਜਿਹਦਾ ਤੁਹਾਨੂੰ ਇਹ ਪਹਿਲਾਂ ਦੇਖ ਕੇ ਤੁਹਾਨੂੰ ਕਿਸੇ ਤੋਂ ਸਲਾਹ ਲੈ ਲਓ, ਜਿਹੜਾ ਤੁਹਾਡੇ ਏਰੀਏ ਦੇ ਵਿੱਚ ਚੱਲਦਾ ਉਹ ਬੀਜ ਬੀਜੋ। ਤੇ ਇੱਕ ਚੀਜ਼ ਦਾ ਗੁਰੇਜ਼ ਕਰਿਓ ਵੀਰੇ, ਕਈ ਵਾਰ ਤੁਹਾਨੂੰ ਆਲੂ ਵਾਲੇ ਵਾਹਣ ਦੀ ਮੱਕੀ ਦਾ ਜਿਹੜਾ ਸੀਡ ਆ ਉਹ ਤੁਹਾਨੂੰ ਦਿੱਤਾ ਜਾਂਦਾ ਗਾ ਇਸ ਮ ਕਣਕ ਵਾਲੇ ਵਾਹਣ ਦੀ ਮੱਕੀ ਦੇ ਲਈ। ਵੀਰੇ ਉਹ ਨਾ ਲਓ, ਕਿਉਂਕਿ ਉਹਨੇ ਹਾਈਟ ਨਹੀਂ ਉਨੀ ਕਰਨੀ ਹੁੰਦੀ, ਉਹਨੇ ਆਪਦਾ ਟਾਈਮ ਪੀਰੀਅਡ ਘਟਾ ਲੈਣਾ ਹੁੰਦਾ, ਕਿਉਂਕਿ ਇਹ ਮੌਸਮ ਦੇ ਹਿਸਾਬ ਨਾਲ ਮੱਕੀਆਂ ਹੁੰਦੀਆਂ ਨੇਗੀਆਂ। ਤੇ ਇੱਕ ਚੀਜ਼ ਹੋਰ ਖਿਆਲ ਰੱਖਿਓ ਵੀਰੇ, ਗਰਮੀ ਸਹਿਣ ਕਰਨ ਵਾਲਾ ਬੀਜ ਲਾਇਓ ਜਿਹੜਾ ਤੁਹਾਡੇ, ਕਿਉਂਕਿ ਮੂਹਰੇ ਲੋਆਂ ਚੱਲਣੀਆਂ ਨੇ, ਦੋ ਚਾਰ ਦਿਨ ਪਾਣੀ ਕਿੰਨੀ ਉਹ ਕੱਟ ਸਕੇ। ਤੇ ਇਹ ਤਾਂ ਗੱਲ ਕਰ ਲਈ ਵੀਰੇ ਆਪਾਂ ਨੇ ਬੀਜ ਦੀ। ਤੇ ਹੁਣ ਗੱਲ ਆ ਜਾਂਦੀ ਹੈ ਵੀਰੇ ਵੀ ਮੱਕੀ ਬਿਜਾਈ ਕਰਨ ਦਾ ਢੰਗ ਤਾਂ ਤੁਹਾਨੂੰ ਪਤਾ ਹੀ ਹੈ ਵੀਰੇ। ਸੁੱਕੇ ਖੇਤ ਦੇ ਵਿੱਚ ਮੱਕੀ ਬੀਜ ਕੇ ਆਪਾਂ ਨੇ ਫਿਰ ਪਾਣੀ ਲਾਉਣਾ ਹੁੰਦਾ ਗਾ। ਪਾਣੀ ਵੀਰੇ ਦੇਖੋ ਹਰੇਕ ਦਾ ਆਪਦਾ ਆਪਦਾ ਹੀ ਤਜਰਬਾ, ਜਿੱਦਾਂ ਮੈਂ ਕਰਦਾ, ਮੈਂ ਤਾਂ ਵੀਰੇ ਕੇਰਾਂ ਪਾਣੀ ਲਾ ਕੇ ਇੱਕ ਪਾਣੀ 'ਚ ਜਰਮੀਨੇਸ਼ਨ ਲੈ ਲੈਂਦੇ ਅਸੀਂ, ਖੁੱਲ੍ਹਾ ਪਾਣੀ ਛੱਡ ਕੇ ਭਰ ਲੈਂਦੇ, ਇੱਕ ਪਾਣੀ 'ਚ ਜਰਮੀਨੇਸ਼ਨ ਹੋ ਜਾਂਦਾ ਆਪਣਾ। ਤੇ ਇੱਕ ਪਾਣੀ ਦੇ ਜਰਮੀਨੇਸ਼ਨ ਤੋਂ ਬਾਅਦ ਜਦੋਂ ਆਪਣੀ ਮੱਕੀ ਤਿੰਨ ਤਿੰਨ ਚਾਰ ਚਾਰ ਪੱਤਿਆਂ ਦੀ ਹੋਊਗੀ, ਫਿਰ ਆਪਾਂ ਸਪਰੇਅ ਕਰਕੇ ਪਾਣੀ ਲਾਉਣੇ ਆ। ਬਾਕੀ ਕਈ ਵੀਰ ਕੀ ਕਰਦੇ ਨੇ, ਪਾਣੀ ਦੋ ਲਾ ਦਿੰਦੇ ਨੇ ਜਰਮੀਨੇਸ਼ਨ ਤੋਂ ਪਹਿਲਾਂ। ਵੀਰੇ ਉਹ ਹਰੇਕ ਦਾ ਆਪਦਾ ਆਪਦਾ ਤਜਰਬਾ, ਆਪਦੇ ਆਪਦੇ ਖੇਤਾਂ ਦੇ ਹਿਸਾਬ ਨਾਲ ਪਾਣੀ ਲੱਗਣਾ। ਹੁਣ ਜੇ ਮੈਂ ਕਹਾਂ ਵੀ ਮੇਰਾ ਖੇਤ ਤੇ ਤੁਹਾਡੇ ਖੇਤ ਨੇ ਵੀਰੇ, ਉਹਨਾਂ ਦੀ ਅਲੱਗ ਪਾਲਿਸੀ ਹੁੰਦੀ ਆ, ਹਰੇਕ ਖੇਤ ਦਾ ਆਪਦਾ ਅਲੱਗ ਕਰੈਕਟਰ ਹੁੰਦਾ ਗਾ। ਤੇ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਵੀਰੇ ਆਪਣੇ ਏਰੀਏ ਦੇ ਹਿਸਾਬ ਨਾਲ ਮੱਕੀ ਲਾਇਓ ਵੀ ਜਿਹੜੀ ਤੁਹਾਡੇ ਏਰੀਏ ਨੂੰ ਸੂਟ ਕਰਦੀ ਆ। ਤੇ ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਵੀਰੇ, ਕਣਕ ਵਾਲੇ ਵਾਹਣ ਦੇ ਵਿੱਚ ਜੇ ਆਪਾਂ ਗੱਲ ਕਰੀਏ ਮੱਕੀ ਤੁਸੀਂ ਵਪਾਰਕ ਧੰਦੇ ਲਈ ਨਾ ਬੀਜਿਓ, ਆਪਦਾ ਖੁਦ ਦਾ ਜੇ ਤੁਸੀਂ ਸਾਈਲੇਜ ਪੀਣਾ ਬੀਜਣਾ ਗਾ, ਸੌਰੀ ਉਹ ਸਾਈਲੇਜ ਪਾਉਣਾ, ਉਹਦੇ ਲਈ ਤੁਸੀਂ ਮੱਕੀ ਬੀਜ ਸਕਦੇ ਹੋ। ਅਦਰਵਾਈਜ਼ ਵੀਰੇ ਏਡੀ ਕੋਈ ਜਿੱਦਾਂ ਆਪਾਂ ਕਹਿ ਦਈਏ ਇਹਦੇ 'ਚੋਂ ਬਚਤ ਨਹੀਂ ਹੁੰਦੀ, ਕਣਕ ਵਾਲੇ ਵਾਹਣ ਦੀਆਂ ਮੱਕੀਆਂ ਦੇ ਵਿੱਚੋਂ ਖਰਚਾ ਬਹੁਤ ਨਜਾਇਜ਼ ਆ ਜਾਂਦਾ ਗਾ। ਤੇ ਬਾਕੀ ਜਿਹੜੀ ਵੀਰੇ ਇਹਦੇ ਬੀਜ ਕੇ ਪਾਣੀ ਲਾਉਣ ਦਾ ਢੰਗ ਆ ਜਾਂ ਕਿਆਰੇ ਕਿਵੇਂ ਬਣਾਉਣੇ ਨੇ ਆਪਾਂ ਨੇ ਨਵੇਂ ਵੀਰਾਂ ਵਾਸਤੇ, ਵੀ ਸਪਰੇਹਾਂ ਕਿਹੜੀਆਂ ਇਹਨੂੰ ਦੇਣੀਆਂ ਨੇ ਆਪਾਂ ਨੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ। ਤੇ ਬਾਕੀ ਜਿਹੜੀ ਵੀ ਕੋਈ ਜਾਣਕਾਰੀ ਦੀ ਕੋਈ ਵੀਡੀਓ ਅੱਗੇ ਪੈਂਦੀ ਰਹੂਗੀ ਤੁਹਾਡੇ ਲਈ ਆਪਾਂ ਹਾਜ਼ਰ ਰਹਾਂਗੇ ਵੀ ਕਿੱਦਾਂ ਕਿੱਦਾਂ ਇਹਦੀ ਆਪਾਂ ਸੇਵਾ ਪਾਣੀ ਕਰਨੀ ਆ, ਕਿੰਨਾ ਕੁ ਯੂਰੀਆ ਲੈਂਦੀ ਆ। ਤੇ ਖੈਰ ਵੀਰੇ ਹੁਣ ਮੌਸਮ ਥੋੜ੍ਹਾ ਜਿਹਾ ਤਬਦੀਲ ਹੁੰਦਾ ਜਾਂਦਾ, ਗਰਮੀ ਵੱਧਦੀ ਜਾਂਦੀ ਹੈ। ਤੇ ਇੱਕ ਚੀਜ਼ ਦਾ ਹੋਰ ਧਿਆਨ ਰੱਖਿਓ ਵੀਰੇ ਵੀ ਜਿੰਨੀ ਹੋ ਸਕੇ ਜਲਦੀ ਮੱਕੀ ਦੀ ਬਿਜਾਈ ਕਰਕੇ ਉਹਨੂੰ ਪਾਣੀ ਲਾਉਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਜੋ ਮੱਕੀ ਦਾ ਜਰਮੀਨੇਸ਼ਨ ਹੈ ਪਾਣੀ ਨਾਲ ਹੀ ਹੋਣਾ ਹੁੰਦਾ ਕਣਕ ਵਾਲੇ ਵਾਹਣ ਦੇ ਵਿੱਚ।
ਕਿਉਂਕਿ ਇਹ ਸੁੱਕੇ ਖੇਤ ਹੁੰਦੇ ਨੇ ਵੀਰੇ, ਐਡੀ ਕੋਈ ਜ਼ਿਆਦਾ ਜਿਵੇਂ ਆਪਾਂ ਕਹੀਏ ਗਿੱਲ ਨਹੀਂ ਹੁੰਦੀ ਇਹਨਾਂ 'ਚ। ਇਹ ਤਾਂ ਵਾਹੁਣੀ ਬਹੁਤ ਔਖੇ ਹੋ ਜਾਂਦੇ ਨੇਗੇ ਵਾਹ ਕੇ। ਫਿਰ ਆਪਾਂ ਇਹਨੂੰ ਜਦੋਂ ਬਿਜਾਈ ਕਰਕੇ ਪਾਣੀ ਲਾ ਦਿੰਦੇ ਹਾਂ, ਫਿਰ ਇਹਦਾ ਪਾਣੀ ਵਾਲੇ ਦਿਨ ਤੋਂ ਇਹਦਾ ਜਰਮੀਨੇਸ਼ਨ ਟਾਈਮ ਕਾਊਂਟ ਹੋ ਜਾਂਦਾ। ਕਿਉਂਕਿ ਜੇ ਆਪਾਂ ਗੱਲ ਕਰੀਏ ਵੀਰੇ, ਆਲੂ ਵਾਲੀ ਮੱਕੀ ਘੱਟੋ ਘੱਟ ਬਾਰਾਂ ਤੇਰਾਂ ਪੰਦਰਾਂ ਦਿਨਾਂ 'ਚ ਬਾਹਰ ਆਉਂਦੀ ਹੈ, ਬਾਰਾਂ ਤੇਰਾਂ ਦਿਨਾਂ 'ਚ। ਇਹ ਵੀਰੇ ਤੁਹਾਡੀ ਪੰਜਵੇਂ ਦਿਨ ਨੂੰ ਬਾਹਰ ਆ ਜਾਂਦੀ ਹੈ ਮੱਕੀ। ਇਹ ਉਨੇ ਹੀ ਵੀਰੇ ਜੇ ਆਪਾਂ ਗੱਲ ਕਰੀਏ ਦਸ ਦਿਨ ਤਾਂ ਹੀ ਇਹ ਦੂਜੀ ਮੱਕੀ ਨਾਲੋਂ ਘੱਟ ਲੈ ਜਾਂਦੀ ਆ। ਤੇ ਉਮੀਦ ਆ ਵੀਰੇ ਇਹ ਜਿੰਨੀਆਂ ਵੀ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਆਂ ਨੇ, ਤੁਹਾਨੂੰ ਸਾਰੀਆਂ ਵਧੀਆ ਲੱਗੀਆਂ ਹੋਣਗੀਆਂ। ਜਿਹੜੇ ਵੀ ਕਿਸੇ ਕਿਸਾਨ ਵੀਰ ਦਾ ਕੋਈ ਡਾਊਟ ਹੋਊ, ਆਪਾਂ ਨੂੰ ਕਮੈਂਟ ਦੇ ਵਿੱਚ ਪੁੱਛ ਸਕਦਾ ਗਾ। ਤੇ ਕਮੈਂਟ ਚੰਗਾ ਕਰਿਆ ਕਰੋ ਵੀਰੇ, ਤੇ ਜੋ ਤੁਹਾਡਾ ਕੋਈ ਆਪਦਾ ਪਰਸਨਲ ਤਜਰਬਾ ਵੀ ਹੁੰਦਾ, ਤੁਸੀਂ ਕਮੈਂਟ ਦੇ ਵਿੱਚ ਸ਼ੇਅਰ ਕਰ ਦਿਆ ਕਰੋ, ਦੂਜੇ ਕਿਸਾਨ ਵੀਰਾਂ ਤੱਕ ਪਹੁੰਚ ਜਾਂਦਾ। ਪਰ ਮਾੜੇ ਕਮੈਂਟ ਨਾਲੋਂ ਚੰਗਾ ਕਮੈਂਟ ਕਰਿਆ ਕਰੋ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਧੰਨਵਾਦ।